ਅੱਜ ਗੱਲ ਕਰ ਲੈਂਦੇ ਹਾਂ sangrur ਸ਼ਹਿਰ ਦੀ। sangrur ਦੀ ਜੇਕਰ ਨਿਕਾਸੀ ਦੀ ਗੱਲ ਕਰ ਲਈਏ ਪਾਣੀ ਦੀ ਤਾਂ ਨਾ ਮਾਤਰ ਨਜ਼ਰ ਆਉਂਦੀ ਆ। ਥੋੜ੍ਹਾ ਜਿਹਾ ਮੀਂਹ ਪੈਣ ਦੇ ਨਾਲ sangrur ਦੇ ਜੋ ਬਾਜ਼ਾਰ ਨੇ ਪਾਣੀ ਦੇ ਨਾਲ ਭਰ ਜਾਂਦੇ ਨੇ ਤੇ ਜੋ ਦੁਕਾਨਦਾਰ ਨੇ ਉਹ ਪਰੇਸ਼ਾਨ ਹੁੰਦੇ ਨੇ ਤੇ ਰਾਹਗੀਰ ਪਰੇਸ਼ਾਨ ਨਜ਼ਰ ਆਉਂਦੇ ਨੇ। ਇਹ ਤਸਵੀਰਾਂ ਨੇ ਜਿੱਥੇ ਥੋੜ੍ਹੀ ਜਿਹੀ ਬਾਰਿਸ਼ ਹੋਣ ਤੋਂ ਬਾਅਦ ਜਲ ਥਲ ਹੋ ਜਾਂਦਾ। ਜੇਕਰ ਨਿਕਾਸੀ ਦੀ ਗੱਲ ਕਰ ਲਈਏ ਤਾਂ ਨਾ ਮਾਤਰ ਨਿਕਾਸੀ ਆ, ਜਿਸ ਕਾਰਨ ਰਾਹਗੀਰ ਨੇ ਉਹ ਪਰੇਸ਼ਾਨ ਹੁੰਦੇ ਨੇ ਅਤੇ ਜੋ ਦੁਕਾਨਦਾਰ ਨੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਅਸੀਂ ਵੀ ਰਿਕਸ਼ੇ ਰਾਹੀਂ ਪਾਣੀ ਤੋਂ ਬਚਣ ਦੇ ਲਈ ਇੱਥੋਂ ਤੱਕ ਪਹੁੰਚੇ ਹਾਂ। ਇਸ ਕਰਕੇ ਅਸੀਂ ਵੀ ਰਿਕਸ਼ੇ ਦਾ ਸਹਾਰਾ ਲਿੱਤਾ ਤੇ ਪਾਣੀ ਤੋਂ ਇਸ ਪਾਰ ਆਉਣ ਦੇ ਲਈ ਇੱਕ ਅ, ਰਿਕਸ਼ੇ ਦੇ ਉੱਤੇ ਬੈਠ ਕੇ ਇੱਥੇ ਆਏ ਹਾਂ ਅਤੇ ਦੁਕਾਨਦਾਰਾਂ ਦਾ ਤੁਸੀਂ ਹਾਲ ਵੇਖ ਸਕਦੇ ਹੋ। ਦੁਕਾਨਾਂ ਦੇ ਅੱਗੇ, ਹਰ ਦੁਕਾਨ ਦੇ ਅੱਗੇ ਪਾਣੀ ਹੀ ਪਾਣੀ ਨਜ਼ਰ ਆਉਂਦਾ। ਇਸ ਪਾਣੀ ਦੇ ਕਾਰਨ ਜੋ ਦੁਕਾਨਦਾਰੀ ਤੇ ਕਿੰਨਾ ਕੁ ਅਸਰ ਪੈਂਦਾ, ਸਾਡੇ ਨਾਲ ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਸਰ?
ਮੇਰਾ ਸੰਦੀਪ ਗੋਇਲ ਜੀ।
ਗੋਇਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਆ, ਕੁਝ ਮਿੰਟ ਬਾਰਿਸ਼ ਪਈ ਆ, ਪਰ ਹਾਲਾਤ?
ਇੱਕ ਤਾਂ ਵਪਾਰ ਪਹਿਲਾਂ ਹੀ ਬਹੁਤ ਮੰਦੇ ਨੇ। ਅਸੀਂ ਬਹੁਤ ਵਾਰ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਵੀ ਇਹਦਾ ਕੋਈ ਹੱਲ ਕੀਤਾ ਜਾਵੇ। ਇੱਕ ਤਰ੍ਹਾਂ ਦਾ ਸਾਨੂੰ ਹੁੰਦਾ ਜੇ ਪੰਜ ਮਿੰਟ ਵੀ ਮੀਂਹ ਪੈ ਜੇ, ਪੰਜ ਮਿੰਟ ਮੀਂਹ ਨਾਲ ਸਾਡੇ ਇੰਨਾ ਮੰਦਾ ਹੋ ਜਾਂਦਾ, ਸਾਨੂੰ ਸਾਰੀ ਦਿਹਾੜੀ ਵਿਹਲਾ ਕੱਟਣਾ ਪੈਂਦਾ। ਇੱਕ ਪਰ ਹਾਲਾਤ ਇਹੋ ਜਿਹੇ ਨੇ, ਬਿਜ਼ਨਸ ਦੇ ਹਾਲਾਤ ਇਹੋ ਜਿਹੇ ਨੇ, ਕੰਮ ਹੈ ਨਹੀਂ, ਮਾਰਕੀਟ 'ਚ ਕੰਮ ਨਹੀਂ ਹੈ। ਦੂਜਾ ਸਾਨੂੰ ਸ- ਭੁੱਖੇ ਮਰਨ ਵਾਲੀ ਨੌਬਤ ਆ ਜਾਂਦੀ ਹੈ, ਜਦੋਂ ਮੀਂਹ ਪੈ ਜਾਂਦਾ ਤਾਂ ਜਮੀ ਭੁੱਖੇ ਮਰਨ ਵਾਲੀ ਨੌਬਤ ਆ ਜਾਂਦੀ ਹੈ ਸਾਨੂੰ। ਅਸੀਂ ਕ- ਕਰੀਏ ਤਾਂ ਕਰੀਏ ਕੀ? ਪ੍ਰਸ਼ਾਸਨ ਨੂੰ ਦਸ ਵਾਰ, ਬਹੁਤ ਵਾਰ ਅਸੀਂ ਕਹਿ ਚੁੱਕੇ ਵੀ ਇਹਦਾ ਕੋਈ ਹੱਲ ਕਰਵਾਇਆ ਜਾਵੇ, ਪੱਕਾ ਹੱਲ ਕਰਵਾਇਆ ਜਾਵੇ। ਮਨਿੰਦਰ ਕੌਰ ਪ੍ਰਭਾਜ ਨੂੰ ਕਹਿ ਚੁੱਕੇ, ਐਮਐਲਏ ਨੂੰ ਵੀ ਇਹਦਾ ਕੋਈ ਹੱਲ ਕਰੇ। ਉਹ ਮਸ਼ੀਨਾਂ ਦਾ ਸਾਨੇ ਕੀ ਕਰਨਾ? ਸਾਨੂੰ ਤਾਂ ਇਹਦਾ ਹੱਲ ਚਾਹੀਦਾ। ਸਾਨੂੰ ਮਸ਼ੀਨਾਂ ਨਾਲ ਕੋਈ ਫਰਕ ਨਹੀਂ ਪੈਂਦਾ, ਸਫਾਈ ਤਾਂ ਵੈਸੇ ਵੀ ਹੋ ਜੂਗੀ, ਪਰ ਸਾਨੂੰ ਇਹ ਪ੍ਰੋਪਰ ਪਾਣੀ ਦਾ ਹੱਲ ਚਾਹੀਦਾ। ਸਾਨੂੰ ਉਹ ਮਸ਼ੀਨਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਗੋਇਲ ਸਾਹਿਬ, ਅਸੀਂ ਅ, ਵੇਖਿਆ ਕਿ ਪਿੱਛੇ ਇੱਕ ਗੰਦਾ ਨਾਲਾ ਵੀ ਆ, ਜਦੋਂ ਮੀਂਹ ਪੈਂਦੇ ਨੇ ਗੰਦੇ ਨਾਲੇ ਦਾ ਪਾਣੀ ਵੀ ਮਿਕਸ ਹੋ ਕੇ ਦੁਕਾਨਾਂ ਅੱਗੇ ਆ ਜਾਂਦਾ। ਅ, ਤੁਹਾਨੂੰ ਨਹੀਂ ਲੱਗਦਾ ਕਿਤੇ ਬਿਮਾਰੀਆਂ ਦਾ ਅ, ਸੱਦਾ ਦੇ ਰਿਹਾ ਪਾਣੀ?
ਇਹ ਇਸੇ ਕਾਰਨ ਕਰਕੇ ਮੈਨੂੰ ਦੋ ਵਾਰ ਡੇਂਗੂ ਹੋ ਚੁੱਕਿਆ, ਮੈਂ ਡੀਐਮਸੀ ਐਡਮਿਟ ਰਹਿ ਚੁੱਕਿਆ। ਇਹਦੇ ਇਹਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ, ਐਮਐਲਏ, ਮੌਜੂਦਾ ਐਮਐਲਏ ਨੂੰ ਸੋਚਣਾ ਚਾਹੀਦਾ ਵੀ ਇਹਦਾ ਕੋਈ ਨਾ ਕੋਈ ਪੱਕਾ ਹੱਲ ਕਰਵਾਇਆ ਜਾਵੇ। ਇਹ ਸੀ ਇਹ ਸੀ ਸੀਐਮ ਸਿਟੀ ਹੋਣ ਕਰਕੇ ਜਦੋਂ ਇਹ ਹਾਲ ਹੈ ਤਾਂ ਜੀ ਬਾਕੀ ਸ਼ਹਿਰਾਂ ਦਾ ਕੀ ਬਣੂਗਾ, ਉਹ ਆਪਾਂ ਸੋਚ ਸਕਦੇ ਹਾਂ।
ਜੀ ਬਿਲਕੁਲ, ਗੋਇਲ ਸਾਹਿਬ ਦਾ ਕਹਿਣਾ ਕਿ ਪਾਣੀ ਦੇ ਕਾਰਨ ਜੋ ਪਰੇਸ਼ਾਨੀ ਤਾਂ ਆਉਂਦੀ ਆਉਂਦੀ ਆ, ਪਰ ਜੇਕਰ ਗੱਲ ਕੀਤੀ ਜਾਵੇ ਤਾਂ ਦੁਕਾਨਦਾਰਾਂ ਦੇ ਜੋ ਕੰਮਕਾਰ ਨੇ ਉਹ ਪ- ਕਹਿੰਦੇ ਨੇ ਪਹਿਲੇ ਹੀ ਠੰਡੇ ਨੇ, ਪਰ ਇਸ ਪਾਣੀ ਦੀ ਵਜ੍ਹਾ ਦੇ ਨਾਲ ਗਾਹਕ ਨਹੀਂ ਦੁਕਾਨ ਤੇ ਆਉਂਦਾ ਤੇ ਕੰਮਕਾਰ ਠੱਪ ਪਏ ਨੇ। ਕੀ ਨਾਮ ਹੈ ਸਰ?
ਦਵਿੰਦਰ ਕੁਮਾਰ।
ਅ, ਦਵਿੰਦਰ ਜੀ, ਕਿਸ ਤਰ੍ਹਾਂ ਵੇਖਦੇ ਹੋ ਦੁਕਾਨਾਂ ਅੱਗੇ ਪਾਣੀ ਆ, ਪਾਣੀ ਦੀ ਨਿਕਾਸੀ ਨੂੰ ਲੈ ਕੇ ਕਹਿੰਦੇ ਸ਼ਹਿਰ sangrur 'ਚ ਬੜਾ ਮੰਦਾ ਹਾਲ ਆ।
ਅਸਲ ਤਾਂ ਦੇਖੋ, ਜਿਹੜੀ ਇਹ ਸਮੱਸਿਆ ਕੋਈ ਅੱਜ ਦੀ ਨਹੀਂ ਹੈਗੀ। ਇਹ ਹਰ ਸਾਲ, ਮੈਂ ਸ਼ੁਕਰਗੁਜ਼ਾਰ ਹਾਂ ਮੀਡੀਆ ਦਾ ਕਿ ਜਿਹੜੀ ਇਹ ਸਮੱਸਿਆ ਹੈਗੀ ਹਰ ਸਾਲ ਇਹ ਪ੍ਰਸ਼ਾਸਨ ਦੇ ਧਿਆਨ 'ਚ ਲੈ ਕੇ ਆਉਂਦੇ ਹੈਗੇ। ਇਸ ਨੂੰ ਸਭ ਤੋਂ ਬੜੀ ਮੈਂ ਨਾਕਾਮੀ ਪ੍ਰਸ਼ਾਸਨ ਦੀ ਮੰਨਦਾ ਹੈਗਾ।
ਕੋਈ ਸਮੱਸਿਆ ਐਸੀ ਨਹੀਂ ਜਿਹਦੇ ਹੱਲ ਨਾ ਹੋਵੇ, ਪਰ ਸਭ ਤੋਂ ਬੜਾ ਦੁਖਾਂਤ ਇਹ ਹੈ ਕਿ ਸਾਡੇ ਕੋਲ ਇੱਕ ਇੱਛਾ ਸ਼ਕਤੀ ਨਹੀਂ ਹੈਗੀ। ਸਿਰਫ ਦੁਕਾਨਦਾਰ ਦੀ ਗੱਲ ਨਹੀਂ ਕਰ ਰਿਹਾ, ਜਿਹੜੀ ਆਉਣ ਜਾਂਦੇ ਲੋਕ ਇਹ ਕਿੰਨੀ ਵੱਡੀ ਪਰੇਸ਼ਾਨੀ ਹੈ। ਚਲੋ ਇਹ ਤਾਂ ਦਿਨ ਦਾ ਸਮਾਂ ਹੈਗਾ, ਕੋਈ ਨਾ ਕੋਈ ਸਾਧਨ ਹੈਗਾ ਉਹ ਸਾਨੂੰ ਮਿਲ ਜਾਂਦਾ ਹੈਗਾ। ਤੁਸੀਂ ਸਵੇਰੇ ਜਾਂ ਇੱਥੇ ਆ ਕੇ ਦੇਖੋ, ਜੋ ਕਿਸੇ ਇਨਸਾਨ ਨੇ ਬਾਹਰ ਅੰਦਰ ਜਾਣਾ ਹੁੰਦਾ ਹੈਗਾ, ਪਾਣੀ ਭਰਿਆ ਹੁੰਦਾ ਹੈਗਾ, ਬੰਦਾ ਬੱਸ ਸਟੈਂਡ ਕਿਵੇਂ ਜਾਵੇ ਉਸਨੂੰ ਸਮਝ ਨਹੀਂ ਆਉਂਦਾ ਹੈਗਾ। ਤਾਂ ਮੇਰੀ ਤਾਂ ਪ੍ਰਸ਼ਾਸਨ ਨੂੰ ਇਹੀ ਹੈਗੀ ਕਿ ਇਹਦੇ ਵਾਸਤੇ ਇੱਕ ਇਕੱਲੇ ਧੂਰੀ ਗੇਟ ਵਾਸਤੇ ਨਹੀਂ ਮੈਂ ਕਹਿ ਰਿਹਾ, ਸਾਰੇ ਸ਼ਹਿਰ ਦੇ ਵਾਸਤੇ ਕੋਈ ਐਸਾ ਕਿ ਮਾਸਟਰ ਪਲਾਨ ਹੋਣਾ ਤਿਆਰ ਹੋਣਾ ਚਾਹੀਦਾ ਹੈਗਾ ਕਿ ਜਿਹੜਾ ਇੱਕ ਡਰੇਨ ਸਿਸਟਮ ਬਿਲਕੁਲ ਇੱਕ ਡੈਮੇਜ ਹੋ ਚੁੱਕਿਆ ਹੈਗਾ, ਉਹਦੇ ਵਾਸਤੇ ਇੱਕ ਮਾਸਟਰ ਪਲਾਨ ਤਿਆਰ ਕੀਤਾ ਜਾਵੇ, ਜਿਹਦੇ ਵਿੱਚ ਮਿਊਨਿਸਪੈਲਿਟੀ ਦਾ ਈਓ ਬੈਠੇ, ਐਮਈ ਬੈਠੇ, ਬੀ ਐਂਡ ਆਰ ਦਾ ਜਿਹੜਾ ਮਹਿਕਮਾ ਹੈਗਾ ਉਹ ਬੈਠੇ, ਉਹ ਇੱਕ ਮਾਸਟਰ ਪਲਾਨ ਤਿਆਰ ਕਰਨ ਤਾਂ ਜੋ ਇਸ ਸਮੱਸਿਆ ਨੂੰ ਹਮੇਸ਼ਾ ਵਾਸਤੇ ਨਿਜਾਤ ਮਿਲ ਸਕੇ। ਦੂਸਰੀ ਗੱਲ ਹੋਰ ਹੈਗੀ ਕਿ ਜਿਹੜੀ ਇਨਕਰੋਚਮੈਂਟ ਹੈਗੀ, ਸਭ ਤੋਂ ਬੜੀ ਸਮੱਸਿਆ ਇਨਕਰੋਚਮੈਂਟ ਦੀ ਹੈਗੀ, ਜਿਹੜੇ ਨਾਲੇ ਬੰਦ ਹੋ ਗਏ, ਨਾਲੇ ਬੰਦ ਹੋਣ ਦੇ ਨਾਲ ਡਰੇਨ ਸਿਸਟਮ ਡੈਮੇਜ ਹੋ ਗਿਆ, ਤਾਂ ਜਿਹੜੀ ਇਹ ਇਨਕਰੋਚਮੈਂਟ ਹੈਗੀ ਉਹ ਖੁਲਾਈ ਜਾਵੇ ਸਮੇਂ-ਸਮੇਂ ਤੇ। ਬਰਸਾਤਾਂ ਤੋਂ ਪਹਿਲਾਂ ਵੱਖ-ਵੱਖ ਡਰੇਨਾਂ ਦੀ ਜਿਹੜੀ ਹੈਗੀ ਉਹ ਵੀ ਸਫਾਈ ਕਰਾਈ ਜਾਵੇ ਤਾਂ ਜੋ ਲੋਕਾਂ ਨੂੰ ਇਸ ਤਰ੍ਹਾਂ ਦੀ ਸਮੱਸਿਆ ਮੁੜ ਇਹਨਾਂ ਸਾਹਮਣੇ ਪੇਸ਼ ਨਾ ਆ ਸਕੇ। So thanks very much.
Garg ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਤੁਹਾਡਾ ਕੱਪੜੇ ਦਾ ਕੰਮ ਆ, ਪਰ ਜਦੋਂ ਥੋੜੀ ਜਿਹੀ ਬਾਰਿਸ਼ ਹੋ ਜਾਂਦੀ ਹੈ ਤਾਂ ਦੁਕਾਨਾਂ ਅੱਗੇ ਪਾਣੀ ਭਰ ਜਾਂਦਾ, ਪਾਣੀ ਵੀ ਗੰਦੇ ਨਾਲੇ ਦਾ ਮਿਕਸ ਹੋ ਕੇ।
ਇਹ ਸ਼ਹਿਰ sangrur ਸੀਐਮ ਸਾਹਿਬ ਦਾ ਸਿਟੀ ਆਈ। ਜਦੋਂ ਬੱਸ ਸਟੈਂਡ ਤੋਂ ਬੰਦਾ ਆਉਂਦਾ ਵੀ ਸ਼ਹਿਰ sangrur ਜਾਂਦੇ ਆਉਂਦੇ, ਉਹਨੂੰ ਗੰਦੇ ਪਾਣੀ 'ਚ ਪੈਰ ਰੱਖਣੇ ਪੈਂਦੇ ਨੇ, ਉਹੀ ਦੁਕਾਨਾਂ ਦੇ ਪੈਰ ਆਉਂਦੇ ਨੇ, ਉਹੀ ਮੱਛਰ ਪੈਦਾ ਹੁੰਦਾ। ਅਸੀਂ ਬਹੁਤ ਵਾਰ ਪ੍ਰਸ਼ਾਸਨ ਕੋਲ ਜਾਏ, ਮਨਿੰਦਰ ਕੋਲ, ਭਰਾਜ ਕੋਲ ਜਾਏ, ਕੋਈ ਹੱਲ ਨਹੀਂ ਕਰਦੇ। ਮੈਂ ਕਰਾਂਗੇ ਜੀ, ਭੇਜਦੇ ਹੀ ਐਸਡੀਐਮ ਸਾਹਿਬ ਨੂੰ ਲਿਖ ਕੇ ਭੇਜ ਦਿੰਦੇ ਹਾਂ, ਉਹਨਾਂ ਨੂੰ ਭੇਜ ਦਿੰਦੇ ਹਾਂ, ਮੀਟਿੰਗ ਬੁਲਾ ਲੈਂਦੇ ਹਾਂ, ਕੋਈ ਹੱਲ ਨਹੀਂ ਹੈਗਾ। ਅਸੀਂ ਗੇੜੇ ਕੱਢ ਕੱਢ ਥੱਕ ਗਏ। ਮੱਛਰਾਂ ਦਾ ਉਰੇ ਭੰਬਾਰ ਬਣਿਆ ਪਿਆ, ਮੰਦਾ ਬਹੁਤ ਪਹਿਲੇ ਹੀ ਚੱਲਦਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਮੰਦਾ ਬਹੁਤ ਚੱਲਦਾ, ਜਿਸ ਕਾਰਨ ਜੇਕਰ ਪਾਣੀ ਦੀ ਨਿਕਾਸੀ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਸ਼ਹਿਰ ਵਾਸੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਨਾਮ ਵੀਰੇ?
ਮੇਰਾ ਭੂਰਾ ਜੀ।
ਪੂਰੇ ਜੇਕਰ ਗੱਲ ਕੀਤੀ ਜਾਵੇ ਕਿੰਨਾ ਕੁ ਅਸਰ ਪੈ ਰਿਹਾ ਦੁਕਾਨਦਾਰੀ?
ਦੇਖੋ ਜੀ, ਅਸੀਂ ਤਾਂ ਤਾਜ਼ੇ ਕਮਾ ਕੇ ਤਾਜ਼ੇ ਖਾਣ ਵਾਲੇ ਆ। ਦੇਖੋ ਸਾਹਮਣੇ ਮੇਰਾ ਅੱਡਾ ਲੱਗਾ ਹੋਇਆ, ਚਾਰ ਦਿਨ ਹੋ ਗਏ ਬਾਰਿਸ਼ ਪੈਂਦੇ ਨੂੰ, ਚਾਰ ਦਿਨ ਹੋ ਗਏ ਸਾਡਾ ਕੰਮ ਠੱਪ ਹੋ ਜਾਂਦਾ ਬਿਲਕੁਲ ਹੀ। ਪਾਣੀ ਇੰਨਾ ਇੰਨਾ ਖੜ ਜਾਂਦਾ ਹੈਗਾ, ਸਾਨੂੰ ਵੀ ਪਾਣੀ ਵਿੱਚ ਖੜਨਾ ਪੈਂਦਾ ਹੈਗਾ। ਸਾਡੇ ਲਵੇ ਕੋਈ ਜਗ੍ਹਾ ਨਹੀਂ ਹੈਗੀ ਬੈਠਣ ਨੂੰ ਉੱਠਣ ਨੂੰ। ਬਹੁਤ ਇੱਥੇ ਪਾਣੀ ਖੜਦਾ ਹੈਗਾ, ਜਾਣ ਆਉਣ ਨੂੰ ਬਹੁਤ ਦਿੱਕਤ ਹੈ ਜੀ। ਇੱਥੇ ਕੋਈ ਬਾਹਰੋਂ ਆਉਂਦਾ ਹੈਗਾ ਤਾਂ ਗੰਦਾ ਪਾਣੀ ਹੈ ਜੀ, ਮੱਛਰ ਹੋ ਜਾਂਦਾ ਹੈਗਾ, ਡੈਂਬੂ ਡੁੰਬੂ ਹੋ ਜਾਂਦਾ, ਸਾਰੀਆਂ ਬਿਮਾਰੀਆਂ ਇੱਕੋ ਲਖਤ ਹੋ ਜਾਂਦੀਆਂ। ਇਹਦਾ ਕੋਈ ਹੱਲ ਕੀਤਾ ਜਾਵੇ। ਅਸੀਂ ਤਾਂ ਇਹ ਕਹਿੰਦੇ ਆ ਵੀ ਗਰੀਬ ਆਦਮੀ ਹੈ, ਦੁਕਾਨਦਾਰ ਹੈ, ਨਾਲੀਆਂ ਬੰਦ ਪਈਆਂ ਜੀ, ਗਾਰੇ ਭਰੇ ਪਏ ਨਾਲੀਆਂ 'ਚ। ਉਹ ਜਦੋਂ ਨਾਲੀਆਂ ਬੰਦ ਹੋ ਜਾਂਦੀਆਂ ਪਾਣੀ ਬਾਹਰ ਆ ਜਾਂਦਾ ਜੀ, ਸਾਰਾ ਮੱਛਰ ਮੁੱਛਰ ਸਾਰਾ ਬਾਹਰ ਆ ਜਾਂਦਾ ਜੀ। ਇਸ ਕਰਕੇ ਅਸੀਂ ਤਾਂ ਕਹਿੰਦੇ ਆ ਪ੍ਰਸ਼ਾਸਨ ਨੂੰ ਵੀ ਇਹ ਮਸਲਾ ਹੱਲ ਕੀਤਾ ਜਾਵੇ ਕਿਸੇ ਤਰੀਕੇ ਨਾਲ।
ਜੀ ਬਿਲਕੁਲ, ਦੁਕਾਨਦਾਰਾਂ ਦਾ ਕਹਿਣਾ ਕਿ ਤਾਜ਼ਾ ਖਾਣਾ ਤੇ ਤਾਜ਼ਾ ਕਮਾਉਣਾ, ਪਰ ਪਾਣੀ ਦੀ ਜੇ ਨਿਕਾਸੀ ਨਾ ਹੋਣ ਕਾਰਨ ਜੋ ਹਾਲਾਤ ਬਣੇ ਹੋਏ ਨੇ sangrur ਦੇ, ਤੁਸੀਂ ਵੇਖ ਵੀ ਸਕਦੇ ਹੋ। ਇੱਕ ਸਵੀਟਸ ਦੁਕਾਨ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਚਾਰੇ ਪਾਸੇ ਜਿੰਨੀਆਂ ਵੀ ਦੁਕਾਨਾਂ ਨੇ, ਦੁਕਾਨਾਂ ਅੱਗੇ ਪਾਣੀ ਹੀ ਪਾਣੀ ਨਜ਼ਰ ਆਉਂਦਾ ਤੇ ਜੋ ਦੁਕਾਨਦਾਰ ਨੇ ਕਹਿੰਦੇ ਕਿ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਕਾਰਨ ਉਹਨਾਂ ਦੀ ਦੁਕਾਨਦਾਰੀ ਤੇ ਅਸਰ ਵੀ ਪੈ ਰਿਹਾ। ਕੀ ਨਾਮ ਹੈ ਸਰ?
ਰਾਮਪਾਲ।
ਰਾਮਪਾਲ, ਕੀ- ਕੀ ਬੋਲਣਾ ਚਾਹੁੰਦੇ ਹੋ? ਕਿਉਂਕਿ ਥੋੜੀ ਜਿਹੀ ਬਾਰਿਸ਼ ਹੁੰਦੀ ਆ, ਤੁਹਾਡੇ ਤੇ ਅਜਿਹੀ ਹਾਲਾਤ ਦੇਖਦੇ ਆ।
ਮੇਰੀ ਉਮਰ ਦੇਖ ਲਓ ਜੀ, ਚਾਲੀ ਤੋਂ ਉੱਪਰ ਹੋ ਗਈ। ਮੈਂ ਤਾਂ ਹਾਲੇ ਤੱਕ ਇਹੀ ਦੇਖਦਾ ਆ ਰਿਹਾ ਵੀ ਬਸ ਪਾਣੀ ਖੜਦਾ ਹੀ ਹੈ ਇੱਥੇ, ਇਹਦਾ ਕੋਈ ਹੱਲ ਨਹੀਂ ਹੋ ਸਕਿਆ ਹੈਗਾ। ਬਸ ਇਹ ਪ੍ਰਸ਼ਾਸਨ ਤੋਂ ਇਹ ਕਰ ਰਹੇ ਹਾਂ, ਬੇਨਤੀ ਕਰਦੇ ਹਾਂ ਵੀ ਇਹ ਇਹਦਾ ਹੱਲ ਕੀਤਾ ਜਾਵੇ।
ਰਾਮਪਾਲ ਦੇ ਦੁਕਾਨਦਾਰੀ ਤੇ ਕਿੰਨਾ ਕੁ ਅਸਰ ਪਿਆ?
ਬਹੁਤ ਅਸਰ ਪੈਂਦਾ ਜੀ, ਕੋਈ ਗਾਹਕ ਚੜ੍ਹਦਾ ਹੀ ਨਹੀਂਗਾ, ਚੜ੍ਹਦੇ ਨਹੀਂ ਪਾਣੀ ਕਰਕੇ, ਪਾਣੀ ਦੇ ਵਿੱਚ ਕੋਈ ਲੰਘਦਾ ਹੀ ਨਹੀਂਗਾ, ਫਿਰ ਕਿਵੇਂ ਆਏਗਾ ਗਾਹਕ? ਇਸੇ ਕਰਕੇ ਪਾਣੀ ਦਾ ਹੱਲ ਕੀਤਾ ਜਾਵੇ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਦੁਕਾਨਦਾਰੀ ਤੇ ਕਾਫੀ ਅਸਰ ਪੈ ਰਿਹਾ ਤੇ ਜੋ ਥੋੜੇ ਜਿਹੇ ਮੀਂਹ ਪੈਣ ਦੇ ਨਾਲ ਪਾਣੀ ਸੜਕਾਂ ਦੇ ਉੱਤੇ ਖੜ ਜਾਂਦਾ, ਦੁਕਾਨਾਂ ਦੇ ਅੱਗੇ ਖੜ ਜਾਂਦਾ, ਪਰ ਉੱਥੇ ਹੀ ਇਹਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਵੀ ਗੁਹਾਰ ਲਾਈ ਆ ਕਿ ਪਾਣੀ ਦੇ ਨਿਕਾਸੀ ਦੇ ਲਈ ਕੋਈ ਉੱਚ ਪ੍ਰਬੰਧ ਕੀਤੇ ਜਾਣ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, living india, Sangrur.